ਅੰਤਰਿੰਗ ਕਮੇਟੀ ਦੀ ਬੈਠਕ ਹੋਣ ਜਾ ਰਹੀ ਹੈ, ਜਿਸ ਦੇ ਵਿੱਚ ਇਹ ਅਸਤੀਫਾ ਮਨਜ਼ੂਰ ਜਾਂ ਨਾ ਮਨਜ਼ੂਰ ਕਰਨ ਬਾਰੇ ਫੈਸਲਾ ਹੋਵੇਗਾ। ਥੋੜੀ ਦੇਰ ਦੇ ਵਿੱਚ ਐਸਜੀਪੀਸੀ ਅੰਤਰਿੰਗ ਕਮੇਟੀ ਦੀ ਵੱਡੀ ਬੈਠਕ ਹੈ ਤੇ ਇਸ ਮੀਟਿੰਗ ਦੇ ਵਿੱਚ ਐਡਵੋਕੇਟ harjinder singh dhami ਦੇ ਅਸਤੀਫੇ ਤੇ ਫੈਸਲਾ ਹੋਣਾ ਹੈ। harjinder singh dhami ਦੇ ਅਸਤੀਫੇ ਤੋਂ ਬਾਅਦ ਇਹ ਪਹਿਲੀ ਮੀਟਿੰਗ ਹੈ। ਸਤਾਰਾਂ ਫਰਵਰੀ ਨੂੰ ਐਸਜੀਪੀਸੀ ਪ੍ਰਧਾਨ ਐਡਵੋਕੇਟ harjinder singh dhami ਦੇ ਵੱਲੋਂ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਗਿਆ ਸੀ, ਤਾਂ ਅੱਜ ਅੰਤਰਿੰਗ ਕਮੇਟੀ ਦੀ ਮੀਟਿੰਗ ਸੱਦੀ ਗਈ ਹੈ। ਮੀਟਿੰਗ ਸ਼ੁਰੂ ਹੋਣ ਵਾਲੀ ਹੈ ਤੇ ਇਸ ਮੀਟਿੰਗ ਦੇ ਵਿੱਚ ਕੀ ਹੋਏਗਾ, ਸਭ ਤੋਂ ਵੱਡਾ ਸਵਾਲ ਇਹੀ ਹੈ। ਸ਼੍ਰੋਮਣੀ ਕਮੇਟੀ ਦੇ ਮੁੱਖ ਸਕੱਤਰ ਕੁਲਵੰਤ ਸਿੰਘ ਮੰਨਣ ਦੀ ਅਗਵਾਈ ਦੇ ਵਿੱਚ ਇਹ ਮੀਟਿੰਗ ਹੋ ਰਹੀ ਹੈ। ਜੇਕਰ ਕਮੇਟੀ ਦੇ ਵੱਲੋਂ ਅਸਤੀਫਾ ਮਨਜ਼ੂਰ ਕਰ ਲਿਆ ਜਾਂਦਾ ਹੈ ਤਾਂ ਨਵਾਂ ਪ੍ਰਧਾਨ ਕੌਣ ਹੋਵੇਗਾ? ਹਾਲਾਂਕਿ ਪਿਛਲੇ ਦਿਨੀ ਡਾਕਟਰ ਦਲਜੀਤ ਸਿੰਘ ਚੀਮਾ ਸਮੇਤ ਕਈ ਅਕਾਲੀ ਆਗੂਆਂ ਨੇ ਹੁਸ਼ਿਆਰਪੁਰ 'ਚ ਐਡਵੋਕੇਟ harjinder singh dhami ਦੇ ਘਰ ਜਾ ਕੇ ਉਹਨਾਂ ਦੀ ਰਿਹਾਇਸ਼ ਤੇ ਉਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਸੀ, ਪਰ ਹਾਲੇ ਤੱਕ ਧਾਮੀ ਦਾ ਕੋਈ ਰਿਐਕਸ਼ਨ ਸਾਹਮਣੇ ਨਹੀਂ ਆਇਆ, ਕੋਈ ਬਿਆਨ ਸਾਹਮਣੇ ਨਹੀਂ ਆਇਆ। ਤਾਂ ਇਸ ਦੇ ਵਿੱਚ ਹੋ ਕੀ ਸਕਦਾ ਹੈ? ਦਰਅਸਲ ਐਡਵੋਕੇਟ harjinder singh dhami ਸਤਾਰਾਂ ਫਰਵਰੀ ਨੂੰ ਅਸਤੀਫਾ ਦਿੰਦੇ ਨੇ, ਜਿਸ ਤੋਂ ਬਾਅਦ ਅਸਤੀਫੇ ਤੇ ਅੰਤਰਿੰਗ ਕਮੇਟੀ ਦੀ ਮੀਟਿੰਗ ਅੱਜ ਹੋਣੀ ਹੈ। ਪਰ ਇਸੇ ਦੇ ਵਿਚਾਲੇ ਅਕਾਲੀ ਦਲ ਦੇ ਵੱਲੋਂ ਉਹਨਾਂ ਨੂੰ ਮਨਾਉਣ ਦੀ ਕਵਾਇਦ ਵੀ ਤੇਜ਼ ਹੋ ਜਾਂਦੀ ਹੈ। ਡਾਕਟਰ ਦਲਜੀਤ ਚੀਮਾ ਤੇ ਵੱਡੇ ਅਕਾਲੀ ਨੇਤਾ ਐਡਵੋਕੇਟ harjinder singh dhami ਦੇ ਘਰ ਪਹੁੰਚਦੇ ਨੇ, ਜਿਸ ਦੇ ਵਿੱਚ ਉਹ ਕਹਿੰਦੇ ਨੇ ਕਿ harjinder singh dhami ਦੇ ਵੱਲੋਂ ਆਪਣੀ ਨਾਰਾਜ਼ਗੀ ਪ੍ਰਗਟ ਕੀਤੀ ਗਈ ਹੈ ਤੇ ਹੁਣ ਪਾਰਟੀ ਅੱਗੇ ਕੀ ਕਰੇਗੀ ਇਹ ਦੇਖਣਾ ਹੋਏਗਾ। ਦੂਜੇ ਪਾਸੇ harjinder singh dhami ਜਿਹੜੇ ਐਸਜੀਪੀਸੀ ਦੇ ਪ੍ਰਧਾਨ ਨੇ ਤੇ ਅਸਤੀਫਾ ਦੇ ਚੁੱਕੇ ਨੇ, ਉਹਨਾਂ ਦੇ ਅਸਤੀਫੇ ਤੇ ਅੱਜ ਫੈਸਲਾ ਆਉਣਾ ਹੈ। ਅਗਲਾ ਪ੍ਰਧਾਨ ਕੌਣ ਹੋਏਗਾ ਜਾਂ ਫਿਰ ਜਿਹੜਾ ਮੀਤ ਪ੍ਰਧਾਨ ਹੈ ਉਹਨਾਂ ਨੂੰ ਐਕਟਿੰਗ ਪ੍ਰਧਾਨ ਦੇ ਤੌਰ ਤੇ ਥਾਪ ਦਿੱਤਾ ਜਾਵੇਗਾ, ਕਾਰਜਕਾਰੀ ਪ੍ਰਧਾਨ ਦੇ ਤੌਰ ਤੇ। ਪਰ ਉਸ ਤੋਂ ਬਾਅਦ ਜਨਰਲ ਇਜਲਾਸ ਵੀ ਸੱਦਿਆ ਜਾਵੇਗਾ, ਕਿਉਂਕਿ ਉਸ ਦੇ ਵਿੱਚ ਹੀ ਨਵੇਂ ਪ੍ਰਧਾਨ ਦੀ ਚੋਣ ਹੋਣੀ ਹੁੰਦੀ ਹੈ, ਇੱਕ ਸਾਲ ਦੀ ਟਰਮ ਹੁੰਦੀ ਹੈ। ਪਰ ਖਬਰਾਂ ਇਹ ਵੀ ਨੇ ਕਿ ਅੰਤਰਿੰਗ ਕਮੇਟੀ ਉਹਨਾਂ ਦੇ ਅਸਤੀਫੇ ਨੂੰ ਨਾ ਮਨਜ਼ੂਰ ਵੀ ਕਰ ਸਕਦੀ ਹੈ। ਤਾਂ ਅਕਾਲੀ ਦਲ ਦੇ ਵਿੱਚ ਸੰਕਟ ਗਹਿਰਾਇਆ ਹੋਇਆ ਹੈ। ਦੋ ਦਸੰਬਰ ਤੋਂ ਬਾਅਦ ਜੋ ਫਸੀਲ ਦੇ ਉੱਤੋਂ ਫੈਸਲੇ ਸੁਣਾਏ ਗਏ ਸੀ ਸਿੰਘ ਸਾਹਿਬ ਦੇ ਵੱਲੋਂ, ਉਸ ਦੇ ਵਿੱਚ ਇੱਕ ਫੈਸਲਾ ਭਰਤੀ ਮੁਹਿੰਮ ਨੂੰ ਲੈ ਕੇ ਸੀ। ਇਸੇ ਕਰਕੇ ਇਸੇ ਦੇ ਦਬਾਅ ਹੇਠ ਸੀ ਐਡਵੋਕੇਟ harjinder singh dhami. ਗਿਆਨੀ ਹਰਪ੍ਰੀਤ ਸਿੰਘ ਵੀ ਇਹ ਕਹਿੰਦੇ ਨਜ਼ਰ ਆ ਰਹੇ ਸੀ, ਕਿਉਂਕਿ ਐਡਵੋਕੇਟ harjinder singh dhami ਨੂੰ ਉਹ ਸੱਤ ਮੈਂਬਰੀ ਨਿਗਰਾਨ ਕਮੇਟੀ ਦੀ ਅਗਵਾਈ ਵੀ ਸੌਂਪੀ ਗਈ ਸੀ, ਜਿਸ ਤੋਂ ਖੁਦ ਨੂੰ ਲਾਂਭੇ ਕਰ ਲਿਆ ਸੀ harjinder singh dhami ਦੇ ਵੱਲੋਂ, ਕਿਉਂਕਿ ਅਕਾਲੀ ਦਲ ਦੇ ਵੱਲੋਂ ਆਪਣੀ ਭਰਤੀ ਮੁਹਿੰਮ ਸ਼ੁਰੂ ਕਰ ਦਿੱਤੀ ਗਈ ਸੀ ਤੇ ਨਿਗਰਾਨ ਕਮੇਟੀ ਜੋ ਅਕਾਲ ਤਖਤ ਸਾਹਿਬ ਦੇ ਵੱਲੋਂ ਸੱਤ ਮੈਂਬਰੀ ਬਣਾਈ ਗਈ ਸੀ, ਉਸ ਦੇ ਮੁਤਾਬਕ ਉਹ ਭਰਤੀ ਨਹੀਂ ਸੀ ਕੀਤੀ ਗਈ। ਐਡਵੋਕੇਟ harjinder singh dhami ਮੀਟਿੰਗਾਂ ਦੇ ਵਿੱਚ ਦੋ ਦੇ ਵਿੱਚ ਸ਼ਾਮਲ ਹੋਏ, ਬਲਵਿੰਦਰ ਸਿੰਘ ਭੂੰਦੜ ਨੂੰ ਵੀ ਮਿਲੇ, ਪਰ ਉਸ ਤੇ ਕੋਈ ਸਹਿਮਤੀ ਨਹੀਂ ਬਣ ਸਕੀ। ਤਾਂ ਅੱਜ ਕੀ ਹੋਏਗਾ, ਵੱਡਾ ਸਵਾਲ ਇਹੀ ਹੈ। ਮੇਰੇ ਸਹਿਯੋਗੀ ਰਾਜੀਵ ਸ਼ਰਮਾ ਅੰਮ੍ਰਿਤਸਰ ਤੋਂ ਲਗਾਤਾਰ live ਜੁੜੇ ਨੇ। ਤਾਂ ਰਾਜੀਵ, ਜਿਸ ਢੰਗ ਦੇ ਨਾਲ ਅੱਜ ਸਭ ਦੀਆਂ ਨਿਗਾਹਾਂ ਨੇ ਇਸ ਗੱਲ ਤੇ ਕਿ ਐਡਵੋਕੇਟ harjinder singh dhami ਦਾ ਅਸਤੀਫਾ ਮਨਜ਼ੂਰ ਹੁੰਦਾ ਏ, ਨਾ ਮਨਜ਼ੂਰ ਹੁੰਦਾ ਏ, ਜੇ ਮਨਜ਼ੂਰ ਹੁੰਦਾ ਏ ਤਾਂ ਫਿਰ ਅੱਗੇ ਕੀ ਹੋ ਸਕਦਾ ਹੈ? ਕਿਸ ਨੂੰ ਕਾਰਜਕਾਰੀ ਪ੍ਰਧਾਨ ਬਣਾਇਆ ਜਾ ਸਕਦਾ ਹੈ ਜਾਂ ਫਿਰ ਜਨਰਲ ਇਜਲਾਸ ਸੱਦਿਆ ਜਾਵੇਗਾ ਜਾਂ ਫਿਰ ਨਾ ਮਨਜ਼ੂਰ ਹੋਵੇਗਾ? ਵੱਡਾ ਸਵਾਲ ਰਾਜੀਵ।
ਆ ਬਿਲਕੁਲ ਰਣਵੀਰ, ਕਿਉਂਕਿ ਜੋ harjinder singh dhami ਨੇ ਉਹਨਾਂ ਨੇ ਅੱਜ ਤੋਂ ਠੀਕ ਚਾਰ ਦਿਨ ਪਹਿਲਾਂ ਆਪਣਾ ਜਿਹੜਾ ਅਸਤੀਫਾ ਹੈ ਉਸ ਦਾ ਐਲਾਨ ਕੀਤਾ ਸੀ। ਹਾਲਾਂਕਿ ਉਸ ਅਸਤੀਫੇ ਦੀ ਕੋਈ ਹਾਲੇ ਤੱਕ ਕਾਪੀ ਜਾਂ ਅਸਤੀਫੇ ਨੂੰ ਲੈ ਕੇ ਕੋਈ ਐਸੀ ਗੱਲਬਾਤ ਹਾਲੇ ਸਾਹਮਣੇ ਨਹੀਂ ਆਈ ਕਿ ਉਸ ਅਸਤੀਫੇ ਨੂੰ ਮਨਜ਼ੂਰ ਕਰ ਲਿਆ ਗਿਆ ਜਾਂ ਨਹੀਂ, ਪਰ ਚਰਚਾਵਾਂ ਲਗਾਤਾਰ ਉਸ ਦੇ ਤੋਂ ਹੀ ਤੇਜ਼ ਨੇ ਕਿ ਕਿਤੇ ਨਾ ਕਿਤੇ ਅਕਾਲੀ ਦਲ ਦੇ ਜਿਹੜੇ ਆਗੂ ਨੇ ਉਹ ਵੀ ਇਹ ਚਾਹੁੰਦੇ ਨੇ ਜਾਂ ਐਸਜੀਪੀਸੀ ਦੇ ਜਿਹੜੇ ਜ਼ਿਆਦਾਤਰ ਮੈਂਬਰ ਜਾਂ ਮੁਲਾਜ਼ਮ ਉਹ ਵੀ ਇਹ ਚਾਹੁੰਦੇ ਨੇ ਕਿ harjinder singh dhami ਦਾ ਅਸਤੀਫਾ ਨਹੀਂ ਹੋਣਾ ਚਾਹੀਦਾ ਮਨਜ਼ੂਰ। ਤਾਂ ਅੱਜ ਇੱਕ ਜਿਹੜੀ ਅੰਤਰਿੰਗ ਕਮੇਟੀ ਦੀ ਮੀਟਿੰਗ ਹੈ ਉਹ ਰੱਖੀ ਗਈ ਹੈ, ਕਿਉਂਕਿ ਧਾਮੀ ਦੇ ਅਸਤੀਫੇ ਤੋਂ ਬਾਅਦ ਜਿਹੜੇ ਮੁੱਖ ਸਕੱਤਰ ਨੇ ਐਸਜੀਪੀਸੀ ਦੇ ਕੁਲਵੰਤ ਸਿੰਘ ਮੰਨਣ, ਉਹਨਾਂ ਵੱਲੋਂ ਇਹ ਬੈਠਕ ਜਿਹੜੀ ਹੈ ਉਹ ਬੁਲਾਈ ਗਈ ਹੈ। ਤਮਾਮ ਜਿਹੜੇ ਅੰਤਰ ਕਮੇਟੀ ਦੇ ਮੈਂਬਰ ਨੇ ਉਹਨਾਂ ਨੂੰ ਸੱਦੇ ਪੱਤਰ ਭੇਜੇ ਗਏ ਨੇ, ਤਾਂ ਮੈਂਬਰ ਜਿਹੜੇ ਨੇ ਉਹ ਆਉਣੇ ਸ਼ੁਰੂ ਵੀ ਹੋ ਚੁੱਕੇ ਨੇ, ਭਾਵੇਂ ਕੋਈ ਵਿਰੋਧੀ ਧਿਰ ਦੇ ਨਾਲ ਸੰਬੰਧਿਤ ਮੈਂਬਰ ਹੈ ਜਾਂ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਸੰਬੰਧਿਤ, ਤਾਂ ਤਮਾਮ ਜਿਹੜੇ ਮੈਂਬਰ ਨੇ ਉਹ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ। ਤਾਂ ਕੁਝ ਹੀ ਮਿੰਟਾਂ ਦੇ ਵਿੱਚ ਮੀਟਿੰਗ ਜਿਹੜੀ ਹੈ ਉਹ ਸ਼ੁਰੂ ਹੋਣੀ ਔਰ ਮੀਡੀਆ ਨੂੰ ਸਾਢੇ ਬਾਰਾਂ ਵਜੇ ਪ੍ਰੈਸ ਕਾਨਫਰੰਸ ਦਾ ਵੀ ਸੱਦਾ ਜਿਹੜਾ ਉਹ ਭੇਜ ਦਿੱਤਾ ਗਿਆ। ਤਾਂ ਸਾਢੇ ਬਾਰਾਂ ਵਜੇ ਜਿਹੜਾ ਵੱਡਾ ਐਲਾਨ ਅੱਜ ਐਸਜੀਪੀਸੀ ਦੇ ਦਫ਼ਤਰ ਤੋਂ ਹੋਣ ਵਾਲਾ ਹੈ। ਹਾਲਾਂਕਿ ਜ਼ਿਆਦਾਤਰ ਜਿਹੜੀਆਂ ਸੰਭਾਵਨਾਵਾਂ ਨੇ ਉਹ ਇਹੀ ਨੇ ਕਿ harjinder singh dhami ਹੀ ਐਸਜੀਪੀਸੀ ਦੇ ਪ੍ਰਧਾਨ ਬਣੇ ਰਹਿਣਗੇ, ਕਿਉਂਕਿ ਜੇਕਰ ਧਾਮੀ ਦਾ ਕਾਰਜਕਾਲ ਦੇਖੀਏ ਤਾਂ ਲਗਾਤਾਰ ਉਹ ਪ੍ਰਧਾਨਗੀ ਦੇ ਅਹੁਦੇ ਤੇ ਬਣੇ ਆ ਰਹੇ ਨੇ ਔਰ ਹਾਲਾਂਕਿ ਦੋ ਵਾਰ ਜਿਹੜੀ ਚੋਣ ਹੈ ਉਹ ਵੀ ਹੋਈ, ਉਸ ਦੇ ਵਿੱਚ ਵੀ harjinder singh dhami ਜਿੱਤ ਕੇ ਜੋ ਹੈ ਪ੍ਰਧਾਨ ਬਣੇ। ਪਰ ਹੁਣ ਤੱਕ ਕਦੇ ਵੀ ਕਿਸੇ ਵਿਰੋਧੀ ਧਿਰ ਦੇ ਵੱਲੋਂ ਵੀ ਜਾਂ ਕਿਸੇ ਵੀ ਐਸਜੀਪੀਸੀ ਦੇ ਮੈਂਬਰ ਵੱਲੋਂ harjinder singh dhami ਦੇ ਉੱਤੇ ਕਦੇ ਕੋਈ ਐਸਾ ਇਲਜ਼ਾਮ ਨਹੀਂ ਲੱਗਾ ਜਿਸ ਕਰਕੇ ਕਿ ਐਸਜੀਪੀਸੀ ਦੇ ਵਿੱਚ ਕੋਈ ਘਪਲੇਬਾਜ਼ੀ ਨੂੰ ਲੈ ਕੇ ਜਾਂ ਕੋਈ ਕਰਪਸ਼ਨ ਦੇ ਉਹਨਾਂ ਤੇ ਇਲਜ਼ਾਮ ਲੱਗੇ ਹੋਣ।
ਜੀ
ਤਾਂ ਬੇਦਾਗ ਪ੍ਰਧਾਨ ਹੁਣ ਤੱਕ ਉਹ ਸਾਬਤ ਜ਼ਰੂਰ ਹੁੰਦੇ ਰਹੇ ਨੇ, ਪਰ ਉਹਨਾਂ ਦੇ ਉੱਤੇ ਜਿਹੜਾ ਇੱਕ ਇਲਜ਼ਾਮ ਇਹ ਲੱਗਦਾ ਹੈ ਕਿ ਕਿਤੇ ਨਾ ਕਿਤੇ
ਬਿਲਕੁਲ ਰਾਜੀਵ, ਪਰ ਸਵਾਲ ਇੱਥੇ ਇਹ ਹੈ ਕਿ ਕੁਝ ਦਿਨਾਂ ਤੋਂ ਐਡਵੋਕੇਟ harjinder singh dhami ਦਬਾਅ ਦੇ ਵਿੱਚ ਸੀ, ਜਿਵੇਂ ਗਿਆਨੀ ਹਰਪ੍ਰੀਤ ਸਿੰਘ ਵੀ ਕਹਿ ਰਹੇ ਨੇ, ਕਿਉਂਕਿ ਇੱਕ ਤੋਂ ਬਾਅਦ ਇੱਕ ਕਈ ਫੈਸਲੇ ਅਕਾਲੀ ਦਲ ਦੇ ਮਾਮਲੇ ਦੇ ਵਿੱਚ ਆਏ।
ਮੈਂ ਉੱਥੇ ਮੈਂ ਉਸੇ ਗੱਲ ਤੇ ਆ ਰਿਹਾ ਸੀ ਕਿ ਉਹਨਾਂ ਤੇ ਇੱਕੋ ਇੱਕ ਇਲਜ਼ਾਮ ਲੱਗਦਾ ਕਿ ਉਹ ਬਾਦਲ ਪਰਿਵਾਰ ਦੇ ਦਬਾਅ ਹੇਠ ਆ। ਬਿਲਕੁਲ ਇਹੀ ਇੱਕ ਉਹਨਾਂ ਦੇ ਉੱਤੇ ਜਿਹੜਾ ਇਲਜ਼ਾਮ ਲੱਗਦਾ ਕਿ ਉਹ ਬਾਦਲ ਪਰਿਵਾਰ ਦੇ ਦਬਾਅ ਹੇਠ ਕੰਮ ਕਰ ਰਹੇ ਨੇ। ਹਾਲਾਂਕਿ ਉਹ ਇਸ ਦੇ ਵਿੱਚ ਕਿੰਨੇ ਕੁ ਖੁਸ਼ ਜਾਂ ਨਾ ਖੁਸ਼ ਨੇ, ਕਿਉਂਕਿ ਦੋ ਦਸੰਬਰ ਦਾ ਜਿਹੜਾ ਫੈਸਲਾ ਅਕਾਲ ਤਖਤ ਸਾਹਿਬ ਤੋਂ ਜਿਹੜਾ ਆਦੇਸ਼ ਸੁਣਾਇਆ ਗਿਆ ਸੀ, ਉਸ ਤੋਂ ਬਾਅਦ ਹੀ ਸਾਰੇ ਜਿਹੜੇ ਸਮੀਕਰਨ ਨੇ ਉਹ ਬਦਲਦੇ ਨੇ ਔਰ ਉਸ ਫੈਸਲੇ ਦੇ ਆਲੇ ਦੁਆਲੇ ਦੀ ਹੀ ਜਿਹੜੀ ਪੰਥਕ ਸਿਆਸਤ ਹੈ ਉਹ ਘੁੰਮਦੀ ਹੋਈ ਨਜ਼ਰ ਆ ਰਹੀ ਹੈ। ਭਾਵੇਂ ਉਹ ਗਿਆਨੀ ਹਰਪ੍ਰੀਤ ਸਿੰਘ ਦਾ ਅਸਤੀਫਾ ਹੋਵੇ, ਗਿਆਨੀ ਹਰਪ੍ਰੀਤ ਸਿੰਘ ਨੂੰ ਸੇਵਾ ਮੁਕਤ ਕਰਨਾ ਹੋਵੇ, ਦੂਸਰੇ ਪਾਸੇ ਸੱਤ ਮੈਂਬਰੀ ਕਮੇਟੀ ਦਾ ਜਿਹੜਾ ਆਦੇਸ਼ ਹੈ ਉਹ ਵੀ ਉਸੇ ਦਿਨ ਹੀ ਦੋ ਦਸੰਬਰ ਨੂੰ ਹੀ ਸੁਣਾਇਆ ਗਿਆ ਸੀ।
ਜੀ
ਹਾਲਾਂਕਿ ਅਕਾਲੀ ਦਲ ਦੀ ਜਿਹੜੀ ਭਰਤੀ ਮੁਹਿੰਮ ਹੈ ਉਹ ਪਹਿਲਾਂ ਸ਼ੁਰੂ ਕਰ ਦਿੱਤੀ ਗਈ ਸੀ। ਉਸ ਤੋਂ ਬਾਅਦ ਕਈ ਜਿਹੜੇ ਅਕਾਲੀ ਦਲ ਦੇ ਵਫਦ ਨੇ ਉਹ ਅਕਾਲ ਤਖਤ ਸਾਹਿਬ ਦੇ jathedar ਗਿਆਨੀ ਰਘਵੀਰ ਸਿੰਘ ਦੇ ਨਾਲ ਮੁਲਾਕਾਤ ਕਰ ਚੁੱਕੇ ਨੇ। ਕਈ ਜਿਹੜੀ ਹੋਰ ਮੈਂਬਰ ਨੇ ਵਿਰੋਧੀ ਧਿਰ ਦੇ ਨਾਲ ਸੰਬੰਧਿਤ, ਉਹਨਾਂ ਵੱਲੋਂ ਕਈ ਮੰਗ ਪੱਤਰ ਸੌਂਪੇ ਗਏ ਔਰ ਇਹ ਅਜਿਹੇ ਦੇ ਚੱਲਦਿਆਂ ਹੀ ਇੱਕ ਆਡੀਓ ਕਲਿੱਪ ਜਿਹੜਾ ਵਾਇਰਲ ਹੋਇਆ, ਜਿਸ ਦੇ ਵਿੱਚ bibi jagir kaur ਬਾਰੇ ਜਿਹੜੀ ਸ਼ਬਦਾਵਲੀ harjinder singh Dhami ਵੱਲੋਂ ਵਰਤੀ ਗਈ, ਹਾਲਾਂਕਿ ਉਸ ਨੂੰ ਲੈ ਕੇ ਵੀ ਉਹ ਕਾਫੀ ਨਿਰਾਸ਼ ਨਜ਼ਰ ਆਏ। ਉਸ ਦੇ ਲਈ ਚੱਲਦਿਆਂ ਉਹਨਾਂ ਨੇ ਮਾਫੀ ਵੀ ਮੰਗੀ ਔਰ ਸਮੁੱਚੇ ਪੰਥ ਦੇ ਕੋਲੋਂ ਵੀ ਉਹਨਾਂ ਨੇ ਮਾਫੀ ਮੰਗੀ ਕਿ ਉਹਨਾਂ ਦੇ ਕੋਲੋਂ ਜਾਣੇ ਅਣਜਾਣੇ ਦੇ ਵਿੱਚ ਇਹ ਜਿਹੜੇ ਸ਼ਬਦਾ ਸ਼ਬਦ ਨੇ ਉਹ ਵਰਤੇ ਗਏ।
ਬਿਲਕੁਲ ਬਿਲਕੁਲ ਰਾਜੀਵ, ਤਾਂ ਮੰਨਿਆ ਜਾਵੇ ਕਿ ਇੱਕ ਤਾਂ ਇਹ ਹੈ ਕਿ ਅੰਤਰਿੰਗ ਕਮੇਟੀ ਦੀ ਮੀਟਿੰਗ ਹੈ ਜੋ ਸ਼ੁਰੂ ਹੋ ਚੁੱਕੀ ਹੈ, ਜਿਹੜੇ ਸਾਰੇ ਮੈਂਬਰ ਨੇ ਉਹ ਪਹੁੰਚ ਚੁੱਕੇ ਨੇ, ਤੇ ਲੱਗਦਾ ਕੀ ਹੈ, ਜਿਵੇਂ ਪ੍ਰੈਸ ਕਾਨਫਰੰਸ ਦੇ ਲਈ ਵੀ ਸਮਾਂ ਦੇ ਦਿੱਤਾ ਗਿਆ ਹੈ, ਸਾਢੇ ਬਾਰਾਂ ਵਜੇ ਤੁਸੀਂ ਦੱਸ ਰਹੇ ਹੋ ਕਿ ਪ੍ਰੈਸ ਕਾਨਫਰੰਸ ਹੋ ਜਾਣੀ ਹੈ, ਤਾਂ ਕੀ ਮੀਟਿੰਗ ਲੰਬੀ ਚੱਲ ਸਕਦੀ ਹੈ ਜਾਂ ਜਿਵੇਂ ਸਿਰਫ ਅੱਧੇ ਘੰਟੇ ਦਾ ਸਮਾਂ ਬਚਿਆ ਹੈ, ਅੱਧੇ ਘੰਟੇ ਦੇ ਵਿੱਚ ਹੀ ਸਭ ਕੁਝ ਮੁਕੰਮਲ ਕਰ ਲਿਆ ਜਾਵੇਗਾ?
ਪਰ ਹੁਣ ਸਵਾਲ ਇਹ ਹੈ ਕਿ ਸੱਤ ਮੈਂ ਬਿਲਕੁਲ, ਕਿਉਂਕਿ ਜਿਸ ਤਰੀਕੇ ਦੇ ਸੰਕੇਤ ਮਿਲ ਰਹੇ ਨੇ ਜਾਂ ਜਿਸ ਤਰ੍ਹਾਂ ਦੇ ਹੁਣ ਤੱਕ, ਕਿਉਂਕਿ ਪਹਿਲਾਂ ਜਦੋਂ ਮੀਟਿੰਗ ਦਾ ਸਮਾਂ ਦਿੱਤਾ ਜਾਂਦਾ ਹੈ ਤਾਂ ਬਾਰਾਂ ਵਜੇ ਦਾ ਸਮਾਂ ਦਿੱਤਾ ਗਿਆ ਸੀ ਕਿ ਮੀਟਿੰਗ ਜਿਹੜੀ ਆ ਉਹ ਸ਼ੁਰੂ ਹੋਏਗੀ। ਉਸ ਤੋਂ ਬਾਅਦ ਇਹ ਇੱਕ ਸਵਾਲ ਸੀ ਕਿ ਆਖਿਰਕਾਰ ਇਹ ਮੀਟਿੰਗ ਕਿੰਨਾ ਲੰਮਾ ਸਮਾਂ ਚੱਲਦੀ ਹੈ, ਉਸ ਦੇ ਵਿੱਚ ਕੀ ਫੈਸਲੇ ਹੋ ਸਕਦੇ। ਪਰ ਹੁਣ ਜਿੱਦਾਂ ਕਿ ਮੀਟਿੰਗ ਸ਼ੁਰੂ ਹੋਣ ਤੋਂ ਪਹਿਲਾਂ ਹੀ ਸਾਢੇ ਬਾਰਾਂ ਵਜੇ ਦਾ ਸਮਾਂ ਦੇ ਦਿੱਤਾ ਗਿਆ ਮੀਡੀਆ ਨੂੰ, ਤਾਂ ਇਸ ਤੋਂ ਇਹ ਲੱਗ ਰਿਹਾ ਕਿ ਜਿਹੜੇ harjinder singh Dhami ਨੇ ਜਿਨ੍ਹਾਂ ਵੱਲੋਂ ਆਪਣਾ ਅਸਤੀਫਾ ਦਿੱਤਾ ਗਿਆ, ਤਾਂ ਉਸ ਨੂੰ ਨਾਮਨਜ਼ੂਰ ਹੀ ਜੋ ਹੈ ਉਹ ਕੀਤਾ ਜਾਏਗਾ, ਕਿਉਂਕਿ ਜੇ।
ਬਿਲਕੁਲ ਰਾਜੀਵ, ਬਹੁਤ ਸ਼ੁਕਰੀਆ ਫਿਲਹਾਲ ਦੇ ਲਈ। ਮੇਰੇ ਸਹਿਯੋਗੀ ਰਾਜੀਵ ਸ਼ਰਮਾ ਅੰਮ੍ਰਿਤਸਰ ਤੋਂ ਜੁੜੇ ਹੋਏ ਨੇ। ਲਗਾਤਾਰ ਇਸ ਵੱਡੀ ਖਬਰ ਤੇ ਅਸੀਂ ਬਣੇ ਹੋਏ ਹਾਂ ਤੇ ਅਪਡੇਟ ਤੁਹਾਨੂੰ ਦਿੰਦੇ ਰਵਾਂਗੇ। ਪਰ ਹੁਣ ਤੱਕ ਦੀ ਸਥਿਤੀ ਕੀ ਹੈ? ਹੁਣ ਤੱਕ ਦੀ ਸਥਿਤੀ ਇਹ ਹੈ ਕਿ ਐਡਵੋਕੇਟ harjinder singh Dhami ਆਪਣਾ ਅਸਤੀਫਾ ਦੇ ਚੁੱਕੇ ਨੇ ਤੇ ਅੰਤਰਿੰਗ ਕਮੇਟੀ ਦੀ ਬੈਠਕ ਸ਼ੁਰੂ ਹੋ ਚੁੱਕੀ ਹੈ। ਅੰਤਰਿੰਗ ਕਮੇਟੀ ਦੀ ਮੀਟਿੰਗ ਚੱਲ ਰਹੀ ਹੈ, ਜਿਸ ਦੇ ਵਿੱਚ ਵਿਚਾਰ ਕੀਤੀ ਜਾਣੀ ਹੈ ਕਿ ਇਸ ਅਸਤੀਫੇ ਨੂੰ ਮਨਜ਼ੂਰ ਕੀਤਾ ਜਾਣਾ ਹੈ ਜਾਂ ਇਸ ਅਸਤੀਫੇ ਨੂੰ ਨਾ ਮਨਜ਼ੂਰ ਕੀਤਾ ਜਾਣਾ ਹੈ। ਇਸੇ ਨੂੰ ਲੈ ਕੇ ਚਰਚਾ ਚੱਲ ਰਹੀ ਹੈ। ਥੋੜੀ ਦੇਰ ਦੇ ਵਿੱਚ ਇਹ ਮੀਟਿੰਗ ਮੁਕੰਮਲ ਹੋਣੀ ਹੈ, ਉਸ ਤੋਂ ਬਾਅਦ ਪ੍ਰੈਸ ਕਾਨਫਰੰਸ ਕੀਤੀ ਜਾਣੀ ਹੈ। ਪਰ ਕਿਹੜੇ ਹਾਲਾਤਾਂ ਦੇ ਵਿੱਚ ਐਸਜੀਪੀਸੀ ਪ੍ਰਧਾਨ ਐਡਵੋਕੇਟ harjinder singh Dhami ਦੇ ਵੱਲੋਂ ਅਸਤੀਫਾ ਦਿੱਤਾ ਗਿਆ ਆ, ਦੇਖ ਜੇਕਰ ਉਹਨਾਂ ਦਾ ਜ਼ਿਕਰ ਕਰੀਏ ਤਾਂ ਉਸ ਦੇ ਵਿੱਚ ਦੋ ਦਸੰਬਰ ਵਾਲੇ ਜੋ ਫੈਸਲੇ ਨੇ ਉਹਨਾਂ ਦਾ ਜ਼ਿਕਰ ਸਭ ਤੋਂ ਵੱਡਾ ਹੈ। ਇੱਕ ਤਾਂ ਗਿਆਨੀ ਹਰਪ੍ਰੀਤ ਸਿੰਘ ਦੀਆਂ ਸੇਵਾਵਾਂ ਖਤਮ ਕੀਤੀਆਂ ਗਈਆਂ ਐਸਜੀਪੀਸੀ ਦੇ ਵੱਲੋਂ, ਅੰਤਰਿੰਗ ਕਮੇਟੀ ਦੇ ਵੱਲੋਂ, ਉਸ ਦਾ ਵੀ ਦਬਾਅ। ਇਸ ਤੋਂ ਬਿਨਾਂ ਜੋ ਨਿਗਰਾਨ ਕਮੇਟੀ ਦੇ ਮੁਖੀ ਐਡਵੋਕੇਟ harjinder singh Dhami ਕੇ ਨਿਗਰਾਨ ਕਮੇਟੀ ਦੀ ਅਗਵਾਈ ਦੇ ਵਿੱਚ ਹੀ ਅਕਾਲੀ ਦਲ ਨੂੰ ਭਰਤੀ ਕਰਨੀ ਪਵੇਗੀ, ਉਸ ਤੋਂ ਵੀ ਮੀਟਿੰਗਾਂ ਦੇ ਵਿੱਚ ਕੋਈ ਸਿੱਟਾ ਨਹੀਂ ਨਿਕਲਿਆ, ਉਸ ਤੇ ਵੀ ਕੋਈ ਸਹਿਮਤੀ ਨਹੀਂ ਬਣੀ। ਸੱਤ ਮੈਂਬਰੀ ਨਿਗਰਾਨ ਕਮੇਟੀ ਦੀ ਅਗਵਾਈ ਦੇ ਵਿੱਚ ਉਹ ਭਰਤੀ ਨਹੀਂ ਹੋਈ ਤੇ ਤਾਲਮੇਲ ਨਹੀਂ ਬਣ ਸਕਿਆ, ਅਕਾਲੀ ਦਲ ਦੇ ਵੱਲੋਂ ਵੱਖਰੇ ਤੌਰ ਤੇ ਭਰਤੀ ਕੀਤੀ ਗਈ। ਤਾਂ ਕਈ ਦਬਾਅ ਸੀ ਜਿਸ ਦੇ ਤਹਿਤ ਐਡਵੋਕੇਟ harjinder singh Dhami ਦੇ ਵੱਲੋਂ ਅਸਤੀਫਾ ਦਿੱਤਾ ਗਿਆ। ਪਰ ਹੁਣ ਅੱਗੇ ਕੀ ਇਹ ਦੇਖਣਾ ਹੋਏਗਾ।